ਭਾਰਤੀ ਜਨਤਾ ਪਾਰਟੀ ਨੇ ਜਿਹੜਾ ਕੇਂਦਰ ਦੇ ਵਿੱਚ ਇਹ ਬਜਟ ਦਿੱਤਾ, ਇਹ ਇਤਿਹਾਸ ਦੇ ਵਿੱਚ ਇੱਕ ਬਹੁਤ ਯਾਦ ਰੱਖਣ ਵਾਲਾ ਬਜਟ ਹੈ। ਇਹ ਬਜਟ ਜਨਹਿੱਤ ਦੇਸ਼ ਹਿੱਤ ਉਹਦਾ ਬਜਟ ਹੈ, ਕਿਉਂਕਿ ਪਹਿਲੀ ਗੱਲ ਜੇ ਮੈਂ ਸ਼ੁਰੂ ਕਰਾਂ ਤਾਂ ਮੇਰਾ ਖਿਆਲ ਇਤਿਹਾਸ ਦੇ ਹਿਸਟਰੀ ਵਿੱਚ ਪਹਿਲੀ ਵਾਰ ਹੋਏਗਾ ਕਿ ਗਿਗ ਵਰਕਰਸ ਦੇ ਲਈ ਕੋਈ ਸਕੀਮ ਬਣਾਈ ਗਈ ਹੈ। ਗਿਗ ਵਰਕਰ ਜਿਹਨੂੰ ਅਸੀਂ ਆਨਲਾਈਨ ਸੇਵਾਵਾਂ ਲੈਂਦੇ ਹਾਂ, ਉਹ ਐਮਾਜ਼ੋਨ ਦੇ ਹੋ ਗਏ, ਉਹ ਜੋਮੈਟੋ ਦੇ ਹੋ ਗਏ, ਉਹ ਵਰਕਰ ਵੀ ਆਖਰ ਇਨਸਾਨ ਹੈ। ਉਹਨਾਂ ਵਾਸਤੇ ਉਹਨਾਂ ਦਾ ਆਇਡੈਂਟੀ ਕਾਰਡ ਇਸ਼ੂ ਕਰਨਾ ਔਰ ਹੈਲਥ ਸਕੀਮ ਵਾਸਤੇ ਉਹਨਾਂ ਦੀ ਇੰਸ਼ੋਰੈਂਸ ਕਰਨੀ, ਉਹ ਉਹਨਾਂ ਨੂੰ ਇੱਕ ਜਿਹੜਾ ਹੈ ਉਹ ਦਿੱਤਾ ਗਿਆ ਹੈ। ਦੂਸਰਾ ਜਿਹੜੇ ਸਾਡਾ ਸਭ ਦਾ ਫ- ਇੱਕ ਫਾਇਦਾ, ਉਹ ਇਨਕਮ ਟੈਕਸ ਬਾਰਾਂ ਲੱਖ ਤੱਕ ਜ਼ੀਰੋ ਕਰਕੇ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਸਾਰੇ ਇਨਕਮ ਟੈਕਸ ਪੇਅਰ ਨੂੰ ਦਿੱਤੀ ਗਈ ਹੈ। ਪੰਜਾਹ ਦੇ ਕਰੀਬ ਭਗਵਾਨ ਬੁੱਧ ਦੇ ਰਿਲੇਟਡ ਜਿੰਨੇ ਵੀ ਪੁਆਇੰਟ ਨੇ ਕਿ ਭਗਵਾਨ ਬੁੱਧ ਨਾਲ, ਉਹਨਾਂ ਨੂੰ ਉਜਾਗਰ ਕਰਕੇ, ਉਹਨਾਂ ਦੀ ਕਨੈਕਟੀਵਿਟੀ ਕਰਕੇ, ਏਅਰ ਕਨੈਕਟੀਵਿਟੀ ਕਰਕੇ ਉਹਨਾਂ ਨੂੰ ਇੱਕ ਨਵੀਂ ਦਿੱਖ ਦਿੱਤੀ ਜਾਵੇਗੀ। ਉਹਦੇ ਨਾਲ ਕੀ ਹੋਏਗਾ? ਜਦੋਂ ਇੱਕ ਸੈਂਟਰ ਇਸ ਤਰ੍ਹਾਂ ਦਾ ਟੂਰਿਸਟ ਸੈਂਟਰ ਡਿਵੈਲਪ ਹੁੰਦਾ, ਉਹਦੇ ਨਾਲ ਲੋਕ ਆਪਣਾ ਬਿਜ਼ਨਸ ਸ਼ੁਰੂ ਕਰਨਗੇ। ਇੰਪਲੋਇਮੈਂਟ ਔਰ ਬਿਜ਼ਨਸ ਦੋ ਚੀਜ਼ਾਂ ਦੀ ਜਿਹੜੀ ਹੈ ਡਰਨ- ਜ- ਜਿਹੜੀ ਅ, ਚੀਜ਼ ਜਿਹੜੀ ਹੋਏਗੀ। ਦਸ ਸਾਲ ਦੇ ਵਿੱਚ ਨਵੇਂ ਇੱਕ ਸੌ ਵੀਹ ਏਅਰਪੋਰਟਸ ਇਹਨਾਂ ਨੂੰ ਡਿਵੈਲਪ ਕਰਨ ਦਾ ਵੀ ਅ, ਸਰਕਾਰ ਨੇ ਅ, ਫੈਸਲਾ ਕੀਤਾ। ਸਾਡੇ ਫੋਰਨ ਮਿਨਿਸਟਰ ਜੀ ਨੇ ਬਿਆਨ ਦੇ ਦਿੱਤਾ ਕਿ ਇਹ ਪਹਿਲੀ ਵਾਰ ਨਹੀਂ ਹੋਇਆ ਡੈਪੋਰਟੇਸ਼ਨ, ਡਿਪੋਰਟ ਬਹੁਤ ਪਹਿਲਾਂ ਵੀ ਹੋਇਆ, ਲੇਕਿਨ ਜਿਹੜਾ ਇਨਹਿਊਮਨ ਐਕਟ ਹੈ ਉਹਨੂੰ ਅਸੀਂ ਕੰਡੈਮ ਕਰਦੇ ਹਾਂ। ਜਦ ਜਹਾਜ਼ 'ਚ ਬਿਠਾ ਦਿੱਤਾ, ਜਹਾਜ਼ 'ਚੋਂ ਕਿਸੇ ਨੇ ਛਾਲ ਥੋੜੀ ਮਾਰਨੀ ਸੀ। ਦੂਸਰੀ ਗੱਲ ਜਿਹੜੀ ਪੰਜਾਬ ਸਰਕਾਰ ਦੀ ਕਰਨ ਵਾਲੀ ਹੈ ਉਹ ਇਹ ਹੈ, ਕਿਉਂਕਿ ਸਾਡੇ ਬਹੁਤ ਬੱਚੇ, ਮੈਂ ਇੱਕ ਖਬਰ ਪੜ੍ਹੀ ਹੈ, ਉਹਦੇ ਮੁਤਾਬਕ ਤਾਂ ਰੌਂਗਟੇ ਖੜੇ ਹੁੰਦੇ ਆ ਕਿ ਨੌਂ ਦਿਨ ਪਹਿਲਾਂ ਉਹ ਬੱਚਾ ਵਿਦੇਸ਼ ਗਿਆ, ਨੌਂ ਦਿਨ ਪਹਿਲਾਂ, ਔਰ ਪੈਂਹਠ ਲੱਖ ਰੁਪਈਆ ਖਰਚ ਕੇ ਗਿਆ। ਹੁਣ ਜਿਹੜਾ ਬੱਚਾ ਨੌਂ ਲੱਖ ਨੌਂ ਪੈਂਹਠ ਲੱਖ ਰੁਪਇਆ ਖਰਚ ਕੇ ਨੌਂ ਦਿਨ ਗਿਆ, ਵਾ- ਵਾਪਸ ਆ ਗਿਆ, ਉਹਦੇ ਪਰਿਵਾਰ ਨੂੰ ਕੀ ਬੀਤੀ ਹੋਊਗੀ? ਉਹਨਾਂ ਦਾ ਪੁਨਰਵਾਸ, ਰਿਹੈਬਿਲਿਟੇਸ਼ਨ ਹੋਣੀ ਚਾਹੀਦੀ ਹੈ ਔਰ ਜਿਹੜੇ ਲੋਕਾਂ ਨੇ ਉਹਨਾਂ ਨੂੰ ਗੁੰਮਰਾਹ ਕਰਕੇ ਗਲਤ ਤਰੀਕੇ ਨਾਲ ਬਾਹਰ ਭੇਜਿਆ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ।
Arya Model Senior Secondary School, running under the motivational leadership of Shri K K Sadana and the Dynamic Management Committee, located in the heart of Phagwara, serving humanity since nineteen sixty-five, affiliated to P S E B for Science, Commerce and Humanities, with the vision to empower students with the skill and qualities of leadership, students securing top position in tenth and plus two board exams, Highly qualified national and state awarded teachers, high-tech modern science lab, computer lab, home science lab, and Tata Class Edge smart classes. A modern approach to learning, co-curricular activities, holistic growth for students, winner of various inter-school competitions, special stress on imbibing moral values, special financial aid for needy and deserving students. Transfer facility available. Admissions are open for the session twenty twenty-five twenty-six. Contact immediately at eight zero five four three five nine three two two.